ਗੱਲਾਂ ਕਰਦੇ ਆ ਨਾ ਇਹ ਸੁਣਿਆ ਹੁਣ ਤਾਈ ਆਪਾਂ ਤਾਂ ਇਹਨਾਂ ਨੂੰ ਧਿਆਨ ਨਾਲ ਦੇਖੋ ਦੋਨੇ ਪਾਸਿਓਂ ਇਹਨਾਂ ਦੇ ਉੱਤੇ ਅਕਿਰਤੀ ਬਣਦੀ ਆ ਜਿਹੜੀ ਸਾਡੀਆਂ ਨਾੜਾਂ ਨਾਲ ਮੈਚ ਕਰਦੀ ਆ ਸਾਡਾ ਬਾਬਾ 600 ਸਾਲ ਪਹਿਲਾਂ ਕਹਿ ਗਿਆ ਜੋ ਬ੍ਰਹਿਮੰਡੇ ਸੋਈ ਪਿੰਡੇ ਸਾਡਾ ਪਿੰਡਾ ਸਾਡਾ ਸਰੀਰ ਆ ਜਿਹੜਾ ਬ੍ਰਹਿਮੰਡ ਨੂੰ ਰਿਫਲੈਕਟ ਕਰਦਾ ਅੱਖਾਂ ਗਈਆਂ ਜਹਾਨ ਗਿਆ ਅੱਖਾਂ ਦੇ ਵਿੱਚ ਬ੍ਰਹਿਮੰਡ ਸਾਰਾ ਪਿਆ ਸਾਰੀ ਸ੍ਰਿਸ਼ਟੀ ਪਈ ਆ ਧਿਆਨ ਨਾਲ ਜ਼ੂਮ ਕਰਕੇ ਫੋਟੋ ਕਰਕੇ ਦੇਖਿਓ ਅੱਖਾਂ ਦੀ ਬਲੈਕ ਹੋਲ ਜਿਹੜਾ ਇੱਕ ਬ੍ਰਹਿਮੰਡ ਦੇ ਵਿੱਚ ਵੀ ਆ ਸਾਡੀ ਅੱਖ ਦੇ ਵਿੱਚ ਵੀ ਆ ਸ਼ੇਪ ਵੀ ਜਿਹੜੀ ਆ ਬਿਲਕੁਲ ਉਹਦੇ ਆਸ-ਪਾਸ ਆ ਪਲਕਾਂ ਅੱਖਾਂ ਦੀਆਂ ਬਾਹਰਲਾ 파ਰਟ ਬਰਸਾਤਾ ਦਾ ਮੌਸਮ ਚੱਲੀ ਜਾਂਦਾ ਬਿਜਲੀ ਕੜਕਦੀ ਹੈ ਇਹਦੇ ਉੱਤੇ ਜਿਹੜੀਆਂ ਨਾੜਾਂ ਉਹ ਸਿਮਿਲਰ ਦਿਖਦੀਆਂ ਬ੍ਰਹਿਮੰਡ ਦੀ ਸ਼ੇਪ ਜਿਹੜੀ ਆ ਉਹਦੇ ਵਿੱਚ ਗੈਲੈਕਸੀਜ਼ ਨੇ ਸਾਰਾ ਭੰਡਾਰ ਆ ਉਹ ਸਾਡੇ ਬ੍ਰੇਨ ਦੇ ਸੈੱਲਾਂ ਦੇ ਨਾਲ ਮਿਲਦਾ ਜੁਲਦਾ ਹੈ ਫੇਰ ਇਹਨਾਂ ਦਰਖਤਾਂ ਤੋਂ ਹੀ ਅਸੀਂ ਸਾਹ ਲੈਨੇ ਆ ਸਾਹ ਕਿਹੜਾ ਅੰਗ ਲੈਂਦਾ ਫੇਫੜੇ ਫੇਫੜਿਆਂ ਦੇ ਵਿੱਚ ਨਾੜਾਂ ਦਾ ਜਾਲ ਬਣਿਆ ਹੋਆ ਉਹ ਵੀ ਇੱਕ ਦਰਖਤ ਦੇ ਨਾਲ ਮੈਚ ਕਰਦਾ ਅੱਜਕੱਲ ਮੈਡੀਟੇਸ਼ਨ ਦਾ ਟ੍ਰੈਂਡ ਆ ਦਰਖਤਾਂ ਨੂੰ ਜਫੇ ਪਾ ਕੇ ਅਸੀਂ ਜਾ ਕੇ ਆਨੰਦ ਮਹਿਸੂਸ ਕਰਦੇ ਆ ਉਸੇ ਦਰਖਤ ਨੂੰ ਜਦੋਂ ਕੱਟ ਕੇ ਵਿਚਾਲੇਉਂ ਦੇਖਿਆ ਜਾਂਦਾ ਫਿੰਗਰਪ੍ਰਿੰਟ ਨਾਲ ਮੈਚ ਕਰਦਾ ਪਾ ਇਹ ਹੀ ਕੁਦਰਤ ਇਹ ਹੀ ਸਰੀਰ ਇੱਕ ਗੱਲ ਹੈ ਜਿੰਨਾ ਛੇਤੀ ਸਮਝੋਗੇ ਜਿੰਨਾ ਛੇਤੀ ਕੁਦਰਤ ਦੇ ਨਾਲ ਪਿਆਰ ਕਰਨਾ ਸਿੱਖੋਗੇ ਕੁਦਰਤ ਦੇ ਨੇੜੇ ਰਹੋਗੇ ਉਨੇ ਹੀ ਖੁਸ਼ ਤੇ ਤੰਦਰੁਸਤ ਰਹੋਗੇ